ਸੋ ਮੱਲੋ ਅੱਜ ਆਪਾਂ ਜਿਨ੍ਹਾਂ ਨੂੰ ਤੁਹਾਨੂੰ ਬੁਲਾਉਣਾ ਆ ਨਾ, ਵੀ ਜਾਣੀ ਕਿ ਬੰਦੇ ਦੇ ਜੀਵਨ ਦੇ ਵਿੱਚ ਕੋਈ ਵੀ ਜਾਣੀ ਕਿ ਥੋੜੀ ਜਿਹੀ ਚੀਜ਼ ਦੀ ਲੋੜ ਹੁੰਦੀ ਆ, ਜਿੱਦਾਂ ਜਾਣੀ ਕਿ ਕਹਿ ਲਓ ਕਿ ਰੋਟੀ, ਕੱਪੜਾ ਔਰ ਮਕਾਨ, ਹਨਾ, ਵੀ ਇਹਨਾਂ ਤਿੰਨਾਂ ਚੀਜ਼ਾਂ ਦੀ ਜ਼ਿਆਦਾ ਲੋੜ ਹੁੰਦੀ ਆ। ਔਰ ਰੋਟੀ ਕੱਪੜਾ ਤਾਂ ਚਲੋ ਜਿੱਦਾਂ ਦਾ ਵੀ ਹੋਇਆ ਛਕ ਲਿਆ ਬੰਦੇ ਨੇ, ਹਨਾ, ਪਰ ਮਕਾਨ ਦੇ ਵਿੱਚ ਕਈ ਵਾਰੀ ਵੀ ਆਪਾਂ ਨੂੰ ਉਹ ਚੀਜ਼ਾਂ ਚਾਹੀਦੀਆਂ ਵਾ, ਸੁੱਖ ਸੁਵਿਧਾਵਾਂ, ਜਿਨ੍ਹਾਂ ਦੇ ਲਈ ਇਨਸਾਨ ਜਿਹੜਾ ਨਾ ਵੀ ਜਾਣੀ ਕਿ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਰਹਿ ਸਕੇ। ਤੇ ਆਪਾਂ ਅੱਜ ਤੁਹਾਨੂੰ ਬੁਲਾਉਣਾ ਆ, ਸਾਡੇ ਬੜੇ ਵੱਡੇ ਵੀਰ ਆ ਮਦਨ ਲਾਲ ਜੀ ਬੰਗੜ ਸਾਹਿਬ। ਮਦਨ ਲਾਲ ਜੀ ਬੰਗੜ ਸਾਹਿਬ ਨਾ ਬਹੁਤ ਵੱਡੀ ਸੇਵਾ ਕਰਨ ਡਏ ਆ, ਵੀ ਜਿੱਥੇ ਜਿੱਥੇ ਉਹ ਕੱਪੜੇ ਦਾ ਕੰਮ ਕਰਦੇ ਆ ਨਾ, ਫੇਰੀ ਲਾਉਂਦੇ ਆ, ਤੇ ਨਾਲ ਨਾਲ ਉਹ ਤਕਰੀਬਨ ਆਪਣੇ ਸਾਰਿਆਂ ਦੇ ਲਈ, ਆਪਾਂ ਸਾਰਿਆਂ ਦੇ ਲਈ ਨਾ ਬੈੱਡ, ਕੁਰਸੀਆਂ, ਸੋਫੇ ਤੇ ਜੇ ਹੋਰ ਵੀ ਘਰ ਦਾ ਸਮਾਨ ਜਿਹੜਾ ਆ ਉਹ ਬਣਾਉਂਦੇ ਆ। ਆਜੋ ਆਪਾਂ ਮਿਲਾਉਂਦੇ ਆ ਤੁਹਾਨੂੰ ਮਦਨ ਲਾਲ ਬੰਗੜ ਜੀ ਸਾਹਿਬ ਹੁਣਾਂ ਨਾਲ। ਸਤਿ ਸ੍ਰੀ ਅਕਾਲ।
ਮਹਾਰਾਜ ਮਹਾਰਾਜ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ ਭਾਈ।
ਵਧੀਆ, ਸਤਿਗੁਰੂ ਮਿਹਰ ਕਰੇ।
ਧੰਨ ਭਾਗ ਸਾਡੇ ਜਿਹਨਾਂ ਦਰਸ਼ਨ ਕੀਤੇ ਤੁਹਾਡੇ ਅੱਜ, ਕਿੱਦਾਂ ਆਉਣੇ ਹੋਏ ਮਹਾਰਾਜ।
ਅੱਛਾ, ਮਿਹਰਬਾਨੀ ਮਿਹਰਬਾਨੀ। ਅੱਛਾ, ਮੈਂ ਦੱਸਣਾ ਚਾਹੁੰਦਾ ਪਹਿਲਾਂ ਨਾ ਉਹ ਗੱਲ ਕਰਨਾ ਵੀ ਭੁੱਲ ਜਾਣਾ ਚੇਤਾ, ਤੁਹਾਡਾ ਸਾਡੇ YouTube channel Bhatti Wadala ਦੇ ਉੱਪਰ ਬਹੁਤ ਬਹੁਤ ਸਵਾਗਤ ਆ, ਸਤਿਗੁਰੂ ਮਿਹਰ ਕਰਨ।
ਬਹੁਤ ਬਹੁਤ।
ਤੇ ਇਹ ਆਪਣੇ ਮਦਨ ਲਾਲ ਜੀ ਬੰਗੜ ਸਾਹਿਬ, ਤੇ ਬੰਗੜ ਸਾਹਿਬ ਹੁਣੀ ਬਹੁਤ ਸੋਹਣਾ ਯਾਨੀ ਕਿ ਸੇਵਾ ਕਰ ਰਹੇ ਆ, ਜਿੱਥੇ ਕੱਪੜੇ ਦੀ ਫੇਰੀ ਲਾਉਂਦੇ ਆ ਨਾ, ਨਾਲ ਕੱਪੜੇ ਦੀ ਫੇਰੀ ਲਾਉਂਦੇ ਆ ਤੇ ਨਾਲ ਨਾਲ ਯਾਨੀ ਕਿ ਸੈਕੰਡ ਹੈਂਡ ਬੈੱਡ, ਕੁਰਸੀਆਂ, ਟੇਬਲ, ਕਾਰਨਰ ਵੀ ਯਾਨੀ ਕਿ ਹੋਰ ਵੀ ਪੁਰਾਣਾ ਸਮਾਨ ਜੋ ਵੀ ਤਕਰੀਬਨ ਉਹ ਸਾਰਾ ਕੁਝ ਬੰਗੜ ਸਾਹਿਬ ਤੋਂ ਮਿਲ ਜਾਂਦਾ।
ਜੋ ਵੀ ਪੁਰਾਣਾ ਸਮਾਨ
ਤੇ ਕਾਫੀ ਯਾਨੀ ਕਿ ਦੇਰ ਹੋ ਗਈ ਇਹਨਾਂ ਨੂੰ ਕੰਮ ਕਰਦਿਆਂ ਨੂੰ, ਤੇ ਤਕਰੀਬਨ ਆਪ ਹੀ ਰਿਪੇਅਰ ਕਰ ਲੈਂਦੇ, ਆਪ ਹੀ ਪੇਂਟ ਕਰ ਲੈਂਦੇ ਆ, ਆਪ ਹੀ ਤਕਰੀਬਨ ਲੈ ਆਉਂਦੇ ਆ, ਹਨਾ। ਤੇ ਬਾਬੇ ਦੀ ਕਿਰਪਾ ਨਾਲ ਲਾਗੇ ਲਾਗੇ ਨਾ ਕਾਫੀ ਸਮਾਨ ਇਹਨਾਂ ਦਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗਿਆ ਹੋਇਆ ਹੈ। ਤਾਂ ਆਪਾਂ ਗੱਲ ਕਰਦੇ ਹਾਂ ਮਦਨ ਲਾਲ ਜੀ ਹੁਣਾਂ ਨਾਲ।
ਹਾਂਜੀ,
ਆਪਣੇ ਵੀਰ ਜੀ ਇਹ ਦੱਸੋ, ਇੱਥੇ ਆ ਜਾਓ, ਇਹ ਦੱਸੋ ਵੀ ਇਹ ਕਿੰਨਾ ਕੁ ਦੇਰ ਹੋ ਗਿਆ ਤੁਹਾਨੂੰ ਇਹ ਯਾਨੀ ਕਿ ਕੰਮ ਕਰਦਿਆਂ ਨੂੰ?
ਲਓ ਜੀ, ਹੋ ਗਏ ਆਪਾਂ ਨੂੰ ਭੱਟੀ ਸਾਹਿਬ ਕੋਈ ਛੇ ਸੱਤ ਸਾਲ ਹੋ ਹੀ ਗਏ ਆ।
ਛੇ ਸੱਤ ਸਾਲ ਹੋ ਗਏ ਤੁਹਾਨੂੰ ਯਾਨੀ ਕਿ ਇਹੋ ਬੈੱਡ ਦਾ ਜਾਂ ਕੁਰਸੀਆਂ ਟੇਬਲਾਂ ਦਾ ਕੰਮ ਕਰਦੇ ਹੋ ਨਾ।
ਹੂੰ, ਹਾਂਜੀ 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 ਹਾਂਜੀ।
ਤੇ ਹੁਣ ਕਿੱਥੇ ਕੁ ਤੱਕ ਆਪਣਾ ਯਾਨੀ ਕਿ ਚੱਲ ਗਿਆ ਸਮਾਨ?
ਸਮਾਨ ਤਾਂ ਦੇਖੋ ਜੀ ਫਿਲਹਾਲ ਪਹਿਲਾਂ ਤਾਂ ਕੰਮ ਵਾਧੂ ਹੁੰਦਾ ਸੀ, ਹੁਣ ਵੀ ਉੱਦਾਂ ਤਾਂ ਠੀਕ ਆ। ਪਹਿਲਾਂ ਆਪਣਾ ਤਾਂ ਦੂਰ ਦੂਰ ਤੱਕ ਜਿੱਦਾਂ ਕਪੂਰਥਲੇ ਤੱਕ ਵੀ, ਇੱਧਰ ਨੂੰ ਪਰੇ ਨਕੋਦਰ ਤੱਕ ਵੀ ਲੈ ਜਾਂਦੇ।
ਅੱਛਾ,
ਜਿੱਦਾਂ ਇੱਕ ਦੂਆ ਜਿੱਦਾਂ ਇੱਥੋਂ ਲੋਕਲ ਬੰਦਾ ਕੋਲ ਜਾਂਦਾ ਸੀਗਾ, ਉਹਦੇ ਗਾਹਾਂ ਫਿਰ ਰਿਸ਼ਤੇਦਾਰ ਜੇ ਕਿਸੇ ਨੇ ਕਹਿਣਾ ਵੀ ਉੱਥੇ ਸਮਾਨ ਲਿਆਂਦਾ, ਦੇਖ ਕੇ ਗਾਹਾਂ ਫਿਰ ਉੱਧਰ ਨੂੰ ਨਿਕਲ ਜਾਂਦਾ ਗਾਹਾਂ।
ਵੀ ਗਾਂਹ ਤੋਂ ਗਾਂਹ ਦੱਸ ਦੇਣਾ ਵੀ ਵਧੀਆ, ਬਿਲਕੁਲ, ਹਨਾ,
ਉਹ ਉੱਦਾਂ ਆਪਣੀ ਨਹੀਂ ਸੀ ਇੱਥੇ ਤੱਕ ਕੋਈ ਵੀ ਬਾਗਵੀਰ, ਜਿੱਦਾਂ ਮੇਰੇ ਕੋਲ ਕੋਈ ਕਸਟਮਰ ਆਉਂਦਾ ਆ ਲੋਕਲ, ਉਹ ਫਿਰ ਗਾਹਾਂ ਆਪਣੇ ਰਿਸ਼ਤੇਦਾਰ ਨੂੰ ਜਦ ਦੇਖਦਾ ਆ, ਦੱਸ ਕੇ ਤਾਂ ਫਿਰ ਗਾਹਾਂ ਮੂਹਰੇ ਲੈ ਜਾਂਦੇ।
ਦੱਸ ਦੇਣਾ। ਬਿਲਕੁਲ ਬਿਲਕੁਲ ਸਹੀ ਆ।
ਹਾਂਜੀ, ਇੱਦਾਂ।
ਵੀ ਜਿੱਥੇ ਨਵੀਂ ਚੀਜ਼ ਜਿਹੜੀ ਆ ਨਾ ਬਾਜ਼ਾਰ ਦੇ ਵਿੱਚ ਵੀਹ ਹਜ਼ਾਰ ਦੀ ਮਿਲਣੀ ਆ, ਹਨਾ, ਉਹ ਇੱਥੇ ਤਕਰੀਬਨ ਅੱਧ ਮੁੱਲ ਤੇ ਮਿਲ ਜਾਣੀ, ਹਨਾ।
ਹਾਂਜੀ ਹਾਂਜੀ, ਅੱਧ ਮੁੱਲ ਹੀ ਲਾ ਕੇ ਕਰੋ। ਹਾਂਜੀ ਹਾਂਜੀ, ਅੱਧ ਮੁੱਲ
ਤੇ ਇਹਨਾਂ ਚੀਜ਼ਾਂ ਨੂੰ ਹੋਇਆ ਕੁਝ ਨਹੀਂ ਹੁੰਦਾ, ਤਕਰੀਬਨ ਮਾੜਾ ਮੋਟਾ ਕੋਈ ਹਿਲਜੁਲ ਹੋਈ, ਹਨਾ, ਜਾਂ ਕੋਈ ਜ਼ਿਆਦਾ ਕੰਮ ਹੋਇਆ ਉਹ ਰਿਪੇਅਰ ਕਰਕੇ,
ਬਸ। ਉਹ ਮੋਂਟੀਫਾਈ ਮਾੜਾ ਮੋਟਾ ਰਿਪੇਅਰ ਕਰਕੇ ਤਾਂ ਉਹਨੂੰ ਆਪਾਂ ਬਿਲਕੁਲ ਨਵੇਂ ਰਾਤ ਦੇ।
ਹਨਾ।
ਬਾਕੀ ਤੁਹਾਡੇ ਸਾਹਮਣੇ ਕੰਡੀਸ਼ਨ ਆ ਦੇਖ ਲਓ, ਪਹਿਲਾਂ ਚੱਕੀ ਆ।
ਬਿਲਕੁਲ। ਤੇ ਇਹ ਇਹ ਕਰਨ ਨੂੰ ਕੋਈ ਕਿੱਦਾਂ ਮਕੈਨਿਕ ਜਾਣੀ ਕਿ
ਜਦੋਂ ਤਾਂ ਫਿਰ ਕਿਤੇ ਜ਼ਿਆਦਾ ਕੰਮ ਹੋਵੇ ਮਿਸਤਰੀ ਵੀ ਲਾ ਲਈਦਾ, ਬੰਦਾ ਆਪ ਹੀ ਆਪਣੀ ਹਾਰਡ ਵਰਕਿੰਗ ਕਰੀਦੀ, ਆਪ ਹੀ, ਜਾਣੀ ਕਿ ਥੋੜ੍ਹਾ ਜਿਹਾ ਨੌਲੇਜ ਹੈਗੀ ਹੈ, ਕਰ ਲਈਦੀ।
ਵੀ ਕਰ ਲਈਦਾ, ਵੀ ਜਾਣੀ ਕਿ ਇੰਨਾ ਟਾਈਮ ਤਾਂ ਹੋ ਹੀ ਗਿਆ ਤੁਹਾਨੂੰ ਵੀ ਕਿਹੜੀ ਲੱਕੜ ਕਿੱਥੇ ਲੱਗਣੀ ਆ ਉਹਦਾ ਪਤਾ ਲੱਗ ਗਿਆ ਤੁਹਾਨੂੰ, ਹਨਾ।
ਹਾਂਜੀ ਹਾਂ, ਬਸ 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 ਕਰ ਲਈਦਾ, ਆਪ ਹੀ ਕਰ ਲਈਦਾ। ਹਾਂਜੀ, ਰਿਪੇਅਰ ਵਗੈਰਾ ਵੀ ਆਪਾਂ ਸਮਾਨ ਰੱਖਿਆ ਆ, ਆਪ ਹੀ ਲੱਗੇ ਰਹੀਦਾ ਵਿੱਚ, ਕਰ ਲਈਦਾ ਆ।
ਭਲਾ ਉਧਰ ਮਾਰ ਮਾਰ ਜਾ ਸੰਦ ਬਲੇਰੇ ਵੀ ਦਿਖਾ।
ਮਿਸਤਰੀ ਵੀ ਜਿੱਥੇ ਲੋੜ ਪੈਂਦੀ ਲਾਈਦਾ ਹੈ।
ਬਿਲਕੁਲ ਬਿਲਕੁਲ। ਤੇ ਅੱਛਾ, ਲਿਆਉਣ ਲਿਆਉਣੇ ਕਿੱਦਾਂ ਫਿਰ ਇਹੋ
ਲਿਆਉਂਦੇ ਆਪਣੇ ਭੱਟੀ ਸਾਹਿਬ, ਜਿੱਦਾਂ ਹੁਣ ਅਸੀਂ ਬਾਹਰ ਮੇਰਾ ਫੇਰਾ ਫੂਰਾ ਲਾਉਂਦਾ ਨਾ ਕੱਪੜੇ ਦਾ, ਜਿੱਦਾਂ ਘਰਾਂ ਦੇ ਵਿੱਚ ਜਿਹੜੇ ਚੰਗੇ ਘਰ ਕਹਿੰਦੇ ਹੁਣ ਜਾਣੀ ਲਾ ਲਓ ਤੁਸੀਂ ਮਾੜੇ ਮੋਟੇ ਘਰਾਂ 'ਚ ਤਾਂ ਉੱਦਾਂ ਦੀ ਵੈਰਾਈਟੀ ਮਿਲਣੀ ਨਹੀਂ ਗੀ।
ਕੱਪੜੇ ਦਾ ਕੰਮ ਆ ਤੇਰੇ ਦਾ?
ਉਹ ਫਿਰ ਜਦੋਂ ਕੋਈ ਕਹਿੰਦੇ ਵੇਚਣਾ, ਫਿਰ ਉਹਦੇ ਨਾਲ ਦੇਖ ਲੈ ਕੇ ਸੌਦਾ ਮਾਰ ਲਈਦਾ, ਜੇ ਲੱਗਾ ਚੰਗਾ ਅਤੇ ਉਹਨੂੰ ਫਿਰ ਲੈ ਆਈਦਾ।
ਬਿਲਕੁਲ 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 ਬਿਲਕੁਲ
ਕੁਛ ਦੁਕਾਨ ਵਾਲਿਆਂ ਨਾਲ ਕੰਟੈਕਟ ਕੀਤਾ, ਜਿਹੜੇ ਸੋਫੇ ਸੋਫੇ ਬੈੱਡ ਬੁੱਡ ਬਣਾਉਂਦੇ, ਇਹਨਾਂ ਨਾਲ ਮਾੜਾ ਮੋਟਾ ਲਿੰਕ ਰੱਖੇ ਆ, ਉਹ ਫਿਰ ਸਾਨੂੰ ਦੱਸ ਦਿੰਦੇ ਆ, ਉਹਨਾਂ ਨੂੰ ਦੋ ਚਾਰ ਸੌ ਰੁਪਈਆ ਦੇਣਾ ਪੈਂਦਾ।
ਸਹੀ ਆ।
ਹਰ ਇੱਕ ਬੰਦਾ ਲੋਕ ਲਾਲਚ ਨੂੰ ਹੀ ਆ।
ਬਿਲਕੁਲ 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 ਹਾਂਜੀ ਹਾਂਜੀ,
ਉਹ ਫਿਰ ਉਹ ਇੰਨੇ 'ਚ ਚਲੋ ਸਾਡਾ ਵੀ ਕੰਮ ਚੱਲਦਾ, ਨਾਲ ਉਹਨਾਂ ਦਾ ਵੀ ਚੱਲਦਾ ਆ, ਅਤੇ ਇੱਦਾਂ ਕਰਕੇ ਹਾਂਜੀ ਹਾਂਜੀ ਚੱਲਦਾ ਆ।
ਉਹਨਾਂ ਦਾ ਵੀ ਚੱਲੇ। ਬਿਲਕੁਲ, ਟੀਮ ਵਰਕ, ਇੱਕ ਇੱਕ ਟੀਮ ਵਰਕ ਆ। ਉਹ ਕਾਰਨਰ ਦੇ ਹੀ ਮਾਰ ਮਲ ਤੇ ਕਾਰਨਰ ਵੀ ਯਾਨੀ ਕਿ ਸੋਹਣੇ ਤਰੀਕੇ ਦੇ ਨਾਲ ਮਿਲਦੇ ਆ, ਹਨਾ।
ਹਾਂਜੀ,
ਤੇ ਅੱਛਾ, ਆ ਯਾਨੀ ਕਿ ਗੱਦੇ ਜਿਹੜੇ
ਬਾਕੀ ਤੁਸੀਂ ਨਵਾਂ ਲਓ। ਗੱਦੇ ਨਵੇਂ ਰੱਖੀ ਦੇ ਆ, ਉਹ ਇੱਦਾਂ ਰੱਖੀ ਦੇ ਵੀ ਕਈ ਵੇਲੇ ਸਾਡੇ ਕੋਲ ਗਾਹਕ ਮੰਗਦਾ ਗੱਦੇ, ਗੱਦੇ ਨਵੇਂ ਲਿਆ ਕੇ ਦਿਓ, ਪੁਰਾਣਿਆਂ ਦੀ ਤਾਂ ਉਹਨਾਂ ਨੇ ਪਹਿਲਾਂ ਹੀ ਕਸਰ ਕੱਢੀ ਹੁੰਦੀ ਆ, ਇਸ ਕਰਕੇ ਆਪਾਂ ਪੁਰਾਣੇ ਨਹੀਂ ਰੱਖੀ ਦੇ।
ਗੱਦੇ ਨਵੇਂ,
ਹਾਂ, ਜੇ ਕੋਈ ਚੰਗੀ ਕੰਡੀਸ਼ਨ ਦਾ ਮਿਲ ਜਾਵੇ ਤਾਂ ਜੇ ਉਹ ਬੈੱਡ ਦੇ ਨਾਲ ਹੀ ਪੁਰਾਣਾ ਦੇ ਦਈਦਾ ਆ।
ਸਹੀ ਆ,
ਇਹ ਬਾਕੀ ਆਪਣੇ ਨਵੇਂ ਰੱਖੇ ਆ। ਇਹ ਆਪਾਂ ਗੱਦਿਆਂ ਦਾ ਰੇਟ ਉੱਦਾਂ ਤੁਸੀਂ ਦੁਕਾਨ ਤੋਂ ਲਓ ਤਾਂ ਤੁਹਾਨੂੰ ਇਹ ਪੰਜ ਪੰਜ ਹਜ਼ਾਰ ਦੇ ਵੀ ਪਚਵੰਜਾ ਸੌ ਦੇ ਮਿਲਦੇ ਆ, ਆਪਾਂ ਦਿਆਂਗੇ ਪੰਤਾਲੀ ਸੌ ਦੀ ਜੋੜੀ।
ਮਿਲਦੇ
ਵਧੀਆ।
ਪੰਤਾਲੀ ਸੌ ਦੀ ਜੋੜੀ, ਯਾਨੀ ਕਿ ਗਰਮੀਆਂ ਤੇ ਸਰਦੀਆਂ ਦੋਨਾਂ ਵਾਲੇ।
ਹਾਂਜੀ ਹਾਂਜੀ, ਉਹਦਾ ਪੰਜ ਰੇਟ ਆ, ਪੰਤਾਲੀ ਸੌ ਤਾਂ ਆਪਾਂ ਦੇ ਦਾਂਗੇ, ਲੈਸ ਕਰਕੇ ਸਾਰਾ ਪੰਤਾਲੀ ਸੌ ਦੀ ਜੋੜੀ। ਹਾਂਜੀ, ਗਰਮ ਸਰਦ
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ। ਅੱਛਾ, ਤੇ ਆਪਣੇ ਬੰਗੜ ਸਾਹਿਬ ਪੇਂਟ ਦਾ ਕਿੱਦਾਂ ਕਰਦੇ ਆ ਇਹਨੂੰ? ਪੇਂਟ ਪੂੰਟ ਕਰਾਉਣ ਦਾ ਜੇ ਕੋਈ ਜ਼ਿਆਦਾ ਬੈੱਡ ਬੁੱਡ ਹੋਵੇ ਕੰਮ, ਪਾਲਿਸ਼ ਪੂਲਿਸ਼ ਕਰ ਲੈਂਦੇ ਆਪ ਹੀ?
ਪੋਲਿਸ਼ ਵਗੈਰਾ ਵੀ ਕਰ ਲਈਦੀ ਆ। ਜਿੱਦਾਂ ਕਹਿਣ ਦਾ ਮਤਲਬ ਵੀ ਆਪਾਂ ਜੋ ਕਾਰੀਗਰ ਵਾਲੀ ਪ੍ਰੋਪਰ ਜਿੱਦਾਂ ਡੀਕੋ ਵਗੈਰਾ ਹੁੰਦੀ, ਉਹ ਨਹੀਂ ਕਰੀਦੀ। ਇਹ ਤੇ ਹੁੰਦੀ ਜਿੱਦਾਂ ਜਿੱਦਾਂ ਚੱਲਦਾ ਜਾਂ ਕੰਮ ਰੱਖੀਦਾ ਠੀਕ ਹੁੰਦੀ, ਕੋਈ ਇੱਦਾਂ ਦੀ ਨਹੀਂ ਲੱਗਦੀ।
ਠੀਕ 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 ਠੀਕ। ਮੁੱਢਲਾ ਜਿਹਾ ਮੁੱਢਲਾ ਜਿਹਾ ਕੰਮ ਕਰਕੇ ਦੇ ਦੇਣਾ, ਜਾਣੀ ਕਿ ਆਲ ਰਾਊਂਡਰ ਕੰਮ ਕਰ ਲੈਂਦੇ ਆ।
ਹਾਂ, ਕਰ ਦਈਦਾ,
ਹੁਣ ਮੈਨੂੰ ਇਹ ਦੱਸੋ ਵੀ ਆਹ ਜਿਹੜਾ ਬੈੱਡ ਆ ਜਿਹਤੇ ਆਪਾਂ ਬੈਠੇ ਆ, ਹੂੰ ਇਹ ਕਿੰਨੇ ਦਾ ਦੇ ਦੋਗੇ ਆਪਾਂ?
ਕਰ ਲਈਦਾ ਮਾੜਾ ਮੋਟਾ। ਹਾਂਜੀ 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 ਹਾਂਜੀ। ਇਹ ਬੈੱਡ ਜੀ ਉੱਦਾਂ ਜੇ ਆਪਾਂ ਨਵਾਂ ਲਈਏ ਤੇ ਘੱਟ ਤੋਂ ਘੱਟ ਚੌਦਾਂ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਹੈਗਾ ਜੀ।
ਆਹ ਵਾਲਾ, ਹਾਂ ਬਿਲਕੁਲ, ਹਨਾ,
ਹਾਂਜੀ ਹਾਂਜੀ, ਤੇ ਆਪਾਂ ਇਹਦਾ ਰੇਟ ਰੱਖਿਆ ਜੀ ਸਾਢੇ ਕੁ ਨੌ ਹਜ਼ਾਰ ਰੁਪਈਆ।
ਸਾਢੇ ਕੁ ਨੌ ਹਜ਼ਾਰ ਦੇ ਵਿੱਚ ਮੰਨ ਲਓ ਮੌਜਾਂ ਲੱਗੀਆਂ ਪਈਆਂ ਸਾਰਿਆਂ ਦੀਆਂ।
ਨੌ ਹਜ਼ਾਰ, ਗੱਦੇ ਅਲੱਗ, ਗੱਦਿਆਂ ਦਾ।
ਤੇ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਵਡਾਲਾ ਚੌਂਕ, ਵਡਾਲਾ ਚੌਂਕ ਨਕੋਦਰ ਰੋਡ ਦੇ ਉੱਪਰ ਜਿੱਥੇ ਟੀਵੀ ਟਾਵਰ ਆ, ਉਹ ਤੋਂ ਅੱਗੇ ਵਡਾਲਾ ਚੌਂਕ, ਵਡਾਲਾ ਚੌਂਕ ਤੋਂ ਅਗਲੇ ਬੰਨੇ ਆ ਜਾਣਾ ਪਿੰਡ ਵਡਾਲੇ ਨੂੰ ਏਐਸ ਫਾਰਮ।
ਏਐਸ ਫਾਰਮ ਤੋਂ ਏਐਸ ਫਾਰਮ।
ਏਐਸ ਫਾਰਮ ਦੇ ਉਹ ਅਗਲੇ ਬੰਨੇ ਸਕੂਲ ਆਉਣਾ, ਸਕੂਲ ਦੇ ਕੋਲੋਂ ਜਿੱਥੋਂ ਮਰਜ਼ੀ ਪੁੱਛ ਲਿਓ ਆਣ ਕੇ ਵੀ ਅਸੀਂ ਮਦਨ ਲਾਲ ਬੰਗੜ ਸਾਹਿਬ ਦੇ ਜਾਣਾ ਵਾ ਗਡਾਊਂਡ ਦੇ ਵਿੱਚ, ਤੇ ਆਪ ਛੱਡ ਕੇ ਜਾਣਗੇ। ਤਕਰੀਬਨ ਵੀ ਸਾਰਿਆਂ ਨੂੰ ਮੌਜਾਂ ਲੱਗੀਆਂ ਪਈਆਂ। ਕੋਈ ਵੀ ਸਮਾਨ ਘਰ ਦਾ ਚਾਹੀਦਾ ਹੋਵੇ ਤੇ ਨੰਬਰ ਵੀਰੇ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਤੇ ਉਹ ਜ਼ਰੂਰ ਕੰਟੈਕਟ ਕਰਿਓ। ਤੇ ਇਹ ਬੈੱਡ ਵਿੱਚੇ ਹੀ ਜਾਣਗੇ ਗੱਦੇ, ਗੱਦੇ ਅਲੱਗ,
ਨਹੀਂ, ਗੱਦੇ ਅਲੱਗ ਜੀ। ਗੱਦਿਆਂ ਦਾ ਤੁਹਾਨੂੰ ਦੱਸਿਆ ਵੀ ਜਿਹੜੇ ਇਹ ਨਵੇਂ ਆ ਗੱਦੇ, ਇਹ ਉੱਦਾਂ ਪਚਵੰਜਾ ਸੌ ਪੰਜ ਹਜ਼ਾਰ ਦੇ, ਆਪਾਂ ਪੰਤਾਲੀ ਸੌ ਦੇਵਾਂਗੇ ਜੀ ਨਗਦ ਰੇਟ।
ਬਿਲਕੁਲ ਪੰਤਾਲੀ ਸੌ ਦੇ ਗੱਦੇ ਤੇ ਸਾਢੇ ਨੌ ਹਜ਼ਾਰ ਦਾ ਬੈੱਡ, ਸਾਢੇ ਨੌ ਹਜ਼ਾਰ ਦਾ ਬੈੱਡ।
ਪੰਜ ਇੰਚੀ ਦੇ ਪੂਰੇ, ਪੰਜ ਪੰਜ ਸਾਲ ਦੀ ਗਾਰੰਟੀ ਆ। ਉੱਦਾਂ ਸਾਢੇ ਨੌ ਹਜ਼ਾਰ ਦਾ ਗੱਦਾ।
ਇਹ ਛੇ ਬਾਈ ਛੇ ਦਾ ਹੁੰਦਾ ਨਾ,
ਇਹ ਛੇ ਬਾਈ ਛੇ ਵੀ ਹੁੰਦਾ, ਸਵਾ ਛੇ ਵੀ ਹੁੰਦਾ, ਇਹ ਸਵਾ ਛੇ ਆ।
ਇਹ ਸਵਾ ਛੇ ਦਾ, ਸਵਾ ਛੇ ਦਾ ਖੁੱਲਾ ਡੁੱਲਾ ਬੈੱਡ।
ਹਾਂਜੀ, ਛੇ ਬਾਈ ਸਵਾ ਛੇ, ਕਿਉਂ ਇਹਦੀ ਚੌੜਾਈ ਹੁੰਦੀ ਹੈ ਛੇ, ਲੰਬਾਈ ਹੁੰਦੀ ਆ ਸਵਾ ਛੇ।
ਲਾਗੇ ਲਿਆਈ ਮਾੜਾ ਜਿਹਾ, ਮੱਲਾ ਲਾਗੇ ਲਿਆ ਮਾੜਾ ਜਿਹਾ।
ਹਾਂਜੀ, ਜਦੋਂ ਹੁਣ ਜਿਹੜੇ ਅੱਜ ਕੱਲ੍ਹ ਚੱਲਦੇ ਆ ਨਾ, ਅੱਜ ਕੱਲ੍ਹ ਦੇ ਮਾਡਲ ਜਿੱਦਾਂ ਇਹ ਆ, ਇਹ ਸਵਾ ਛੇ ਹੁੰਦੇ ਆ।
ਤੇ ਬਿਲਕੁਲ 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 ਇਹਦੇ ਮਾਰੀ ਵਿੱਚ ਨਜ਼ਰ ਇਹਦੇ ਦੇਖੋ,
ਚੈੱਕ ਕਰੋ, ਚੈੱਕ ਕਰੋ, ਆਹ ਦੇਖੋ ਸਾਫ ਪੀਸ ਵਾ,
ਐਨ ਇੱਕਦਮ ਨਾ ਸਾਫ ਸੁਥਰਾ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ, ਕਿਤੇ ਵੀ ਕੋਈ ਨਾ ਕਿੰਤੂ ਪਰੰਤੂ ਵਾਲੀ ਗੱਲ ਹੈ ਨਹੀਂ,
ਚੱਕੀ ਦਾ ਹੀ ਉਹ ਜਿਹੜਾ ਜਾਣੀ ਕਿ ਚੰਗੀ ਕੰਡੀਸ਼ਨ ਹੋਵੇ, ਕੋਈ ਗਾਹਕ ਦੇ ਕੋਈ ਪੱਲੇ ਪਵੇ।
ਕਿੰਤੂ ਪਰੰਤੂ ਵਾਲੀ ਗੱਲ ਹੈ ਨਹੀਂ। ਇੱਕ ਬੈੱਡ ਆ ਖੜਾ ਕੀਤਾ ਭਾਰ
ਬਾਕੀ ਆਉਂਦੇ ਰਹਿੰਦੇ ਆ, ਵਿਕ ਜਾਂਦਾ ਜਦੋਂ ਆ ਜਾਵੇ ਤਾਂ ਫਿਰ।
ਆ ਗਿਆ ਚੱਲ ਗਿਆ, ਆ ਗਿਆ ਚੱਲ ਗਿਆ।
ਹਾਂਜੀ ਹਾਂਜੀ, ਬਸ ਇਦਾਂ ਹੁੰਦਾ ਕੋਈ ਨਾ ਕੋਈ ਆ।
ਤੇ ਅੱਛਾ ਇਹਦੇ ਬਾਰੇ ਦੱਸੋ, ਸੋਫੇ ਬਾਰੇ।
ਇਹ ਸੈਟੀ ਸੈੱਟ ਪੂਰਾ ਹੈ ਜੀ, ਜਿਹਨੂੰ ਆਪਾਂ ਪੀੜਾ ਸੈੱਟ ਕਹਿੰਦੇ ਹਾਂ, ਸੈਟੀ ਵਾਲਾ ਇਹੋ ਸੈਟਿੰਗ ਵਾਲਾ।
ਆਹ ਸੈੱਟ ਹੀ ਹੈ ਨਾ, ਸੈੱਟ ਹੀ, ਹਾਂ ਹਾਂ ਬਹੁਤ ਸੋਹਣਾ ਆ, ਬਹੁਤ ਸੋਹਣਾ।
ਹਾਂਜੀ, ਇਹ ਪੂਰਾ ਸੈੱਟ ਪੂਰਾ ਕੰਪਲੀਟ ਹੀ ਹੈ ਜੀ।
ਮਤਲਬ ਲਾਗੇ ਲਿਆ ਕੇ ਜ਼ੂਮ ਜਿਹਾ ਕਰੇ ਜਰਾ, ਲਾਗੇ ਲਿਆ ਕੇ। ਆ ਆ ਟੇਬਲ ਵਿੱਚ
ਹਾਂਜੀ, ਇਹ ਪੂਰਾ ਸੈੱਟ ਹੀ ਇਦਾਂ ਟੇਬਲ ਵਿਦ ਨਾਲ।
ਮਤਲਬ ਆਹ ਟੇਬਲ ਤੇ ਤਿੰਨ ਤੇ ਦੋ ਪੰਜ, ਪੰਜ ਕੁਰਸੀਆਂ ਵਾਲਾ ਸੈੱਟ ਹੀ ਸੈੱਟ। ਇਹ ਕਿੰਨੇ ਦਾ ਦੇ ਦੋਗੇ ਆਪਾਂ?
ਇਹ ਆਪਾਂ ਸੈੱਟ ਪੂਰਾ ਹੀ ਦੇ ਦਾਂਗੇ ਤੁਹਾਨੂੰ ਕੋਈ ਉਹਦਾ ਰੇਟ ਨੌ ਪਚਾਸੀ ਸੌ ਤੱਕ।
ਪਚਾਸੀ ਕੁ ਸੌ ਤੱਕ ਮਤਲਬ ਮਿਲ ਜਾਣਾ ਹਨਾ, ਕਿਉਂਕਿ ਜੇ ਵੱਡੇ ਸੋਫੇ ਰੱਖੀਏ ਨਾ ਘਰ ਦੇ ਵਿੱਚ, ਵੱਡੇ ਸੋਫੇ ਜਿਹੜੇ ਹੁੰਦੇ ਆ, ਉਹ ਕਈ ਵਾਰੀ ਵੀ ਯਾਨੀ ਕਿ ਥੋੜੀ ਬਾਹਲੀ ਉਹਨਾਂ ਦੀ ਰੱਖਣ ਨੂੰ ਥਾਂ ਨਹੀਂ ਹੁੰਦਾ ਕਈਆਂ ਘਰਾਂ ਦੇ ਵਿੱਚ, ਹਨਾ।
ਨਵਾਂ ਲੈਣਾ ਹੋਵੇ ਤਾਂ ਚੌਦਾਂ ਪੰਦਰਾਂ ਹਜ਼ਾਰ ਤੋਂ ਘੱਟ। ਇਹਦੇ ਆ ਦੇਖੋ ਨਾ, ਇਹਦੇ ਆ ਚੀਜ਼ ਹੁੰਦੀ ਆ,
ਤੇ ਇਹਨਾਂ ਦੇ ਵਿੱਚ ਯਾਨੀ ਕਿ ਰੱਖਣ ਨੂੰ ਵੀ ਥਾਂ ਆ, ਤੇ ਇਹਨਾਂ ਦੇ ਵਿੱਚ ਖਾਨੇ ਵੀ ਬਣੇ ਹੁੰਦੇ ਆ ਸੈਟੀਆਂ ਦੇ ਵਿੱਚ, ਹੈਨਾ।
ਆਹ ਦੇ ਜਿੱਦਾਂ ਵਿੱਚ ਸਮਾਨ ਤੁਸੀਂ ਆਪਣਾ ਵਿੱਚ ਕੋਈ ਨਾ ਕੋਈ ਕਵਰ ਕਰ ਸਕਦੇ ਆ, ਕੋਈ ਬੱਚੇ ਦੀ ਜਾਂ ਫਿਰ ਆਪਣੇ ਜਿੱਦਾਂ ਵਾਧੂ ਸਮਾਨ ਹੁੰਦਾ, ਸਰਦੀਆਂ ਵਾਲਾ, ਗਰਮੀਆਂ ਵਾਲਾ, ਜੋ ਮਰਜ਼ੀ, ਜਾਣੀ ਕਿ ਕਿਸਮ ਦਾ ਵਿੱਚ ਸੇਫ ਹੋ ਜਾ ਕਰਨਾ ਸਮਾਨ।
ਆ ਵਾਧੂ ਸਮਾਨ ਇਹਦੇ ਵਿੱਚ ਰੱਖ ਸਕਦੇ ਆ। ਬਹੁਤ ਵਧੀਆ, ਬਹੁਤ ਵਧੀਆ। ਐ ਨੂੰ ਘੁੰਮੀਏ ਬੰਗੜ ਸਾਹਿਬ,
ਸੋਫੇ ਵਿੱਚ ਹੋਣਾ ਨਹੀਂ ਕਿ ਸੋਫਾ ਜਿਹੜਾ ਹੁੰਦਾ, ਸੋਫਾ ਹੁੰਦਾ ਇੱਕ ਆਹ ਇੱਦਾਂ ਇਸ ਤਰ੍ਹਾਂ।
ਐ ਨੂੰ, ਹਾਂ।
ਲਓ ਜੀ, ਹਾਂਜੀ, ਇਹ ਡਾਈਨਿੰਗ ਸੈੱਟ ਹੈ ਜੀ।
ਆਹ ਬੜਾ ਡਾਈਨਿੰਗ ਸੈੱਟ ਯਾਰ ਰੋਟੀ ਪਾਣੀ ਖਾਣ ਨੂੰ, ਬੜਾ ਛੋਟਾ ਜਿਹਾ ਟੇਬਲ ਆ।
ਹਾਂਜੀ, ਨਹੀਂ ਟੇਬਲ ਇਹਦਾ ਵੈਸੇ ਹੁੰਦਾ ਉਹ ਪਿਆ ਗਲਾਸ ਵੱਡਾ ਆ, ਇਹ ਵੈਸੇ ਹੀ ਇਹਨੂੰ ਫਿਰ ਨਾ ਜਗ੍ਹਾ ਦੇ ਹਿਸਾਬ ਨਾਲ ਇਕੱਠਾ ਕਰਕੇ ਰੱਖਿਆ।
ਅੱਛਾ ਇਹਦਾ ਗਲਾਸ ਵੱਡਾ ਵਾ,
ਇਹ ਇਹਦਾ ਹੈਗਾ ਥੱਲੇ ਦਾ ਬੇਸ ਵਾ, ਇਹਦੇ ਵਿੱਚ ਥੱਲੇ ਬੇਸ ਹੁੰਦਾ ਆ
ਇਹ ਹੇਠਲਾ ਵਾ, ਹਨਾ। ਆਹ ਮੱਲਾ ਪਿਆ ਵੱਡਾ, ਇਹ ਮੇਰਾ ਖਿਆਲ ਹੋਣਾ ਆ ਅੱਠ ਬਾਈ ਅੱਠ ਬਾਈ ਚਾਰ ਦਾ, ਹਨਾ, ਅੱਠ ਬਾਈ ਚਾਰ ਦਾ, ਨਾਲ ਇਹਦੇ ਹੈਗੀਆਂ ਛੇ ਕੁਰਸੀਆਂ
ਅੱਠ ਬਾਈ ਚਾਰ ਦਾ। ਅੱਠ ਕੁਰਸੀਆਂ ਜੀ। ਇਹ ਅੱਠਾਂ ਵਾਲਾ ਵੀ ਆ, ਛੇਆਂ ਵਾਲਾ ਲੈਣਾ ਛੇਆਂ ਵਾਲਾ ਵੀ ਚੱਲ ਜਾਣਾ, ਅੱਠ ਕੁਰਸੀਆਂ ਵਾਲਾ ਵੀ ਚੱਲ ਜਾਣਾ। ਇੱਦਾਂ ਉਹਦਾ ਅੱਠ ਕੁਰਸੀਆਂ, ਦੋ ਐਕਸਟਰਾ ਪਈਆਂ ਆ।
ਇਹਦੇ ਨਾਲ ਅੱਠ। ਠੀਕ ਹੈ, ਠੀਕ ਹੈ, ਠੀਕ ਹੈ, ਹਨਾ, ਬਿਲਕੁਲ
ਵੈਸੇ ਛੇਆਂ ਵਾਲਾ ਆਮ ਘਰਾਂ ਦੇ ਵਿੱਚ ਜਿੱਦਾਂ ਜਗ੍ਹਾ ਥੋੜ੍ਹੀ ਹੁੰਦੀ ਆ, ਕਈ ਛੇ ਵਾਲੇ ਵੀ ਯੂਜ਼ ਕਰ ਸਕਦਾ ਆ। ਜੇ ਕੋਈ ਜ਼ਿਆਦਾ ਵੱਡੀ ਜਿਹਦੇ ਕੋਲ ਜਗ੍ਹਾ ਦਾ ਹੈਗਾ ਅਰੇਂਜਮੈਂਟ, ਉਹ ਅੱਠ ਕੁਰਸੀਆਂ ਵਾਲਾ ਵੀ ਆਪਾਂ ਇਹਨੂੰ ਯੂਜ਼ ਕਰ ਸਕਦਾ, ਕੋਈ ਵੱਡੀ ਗੱਲ ਲੈ ਸਕਦਾ।
ਬਿਲਕੁਲ। ਤੇ ਅੱਠ ਕੁਰਸੀਆਂ ਵਾਲਾ ਵੀ ਦੇ ਸਕਦੇ, ਠੀਕ ਹੈ। ਮਤਲਬ ਅੱਜ ਕੱਲ੍ਹ ਨਾ ਜਿਹੜੀਆਂ ਆ ਬੁੱਡ ਵਾਲੀਆਂ ਕੁਰਸੀਆਂ, ਇਹ ਜ਼ਿਆਦਾ ਯਾਨੀ ਕਿ ਟ੍ਰੈਂਡ ਦੇ ਵਿੱਚ ਆ, ਹਨਾ।
ਹੂੰ ਇਹ ਵਧੀਆ ਟਾਹਲੀ ਦੀ ਲੱਕੜ ਵਾ, ਵਧੀਆ ਹੈਵੀ ਹੈ, ਇਹਨੂੰ ਕੁਛ ਨਹੀਂ ਹੋਣਾ, ਨਾ ਘੁਣ ਨਾ ਕੋਈ ਮੱਖੀ, ਮਜ਼ਬੂਤ ਚੀਜ਼ ਹੈ।
ਬਿਲਕੁਲ
ਜਿਹੜੀ ਅੱਜ ਕੱਲ੍ਹ ਤਾਂ ਬੋਰਡ ਦੀਆਂ ਵੀ ਆ ਜਾਂਦੀਆਂ ਜਿਹੜੀਆਂ ਬਾਜ਼ਾਰ 'ਚ ਤੀਹ ਤੀਹ ਹਜ਼ਾਰ ਦਾ, ਅਠਾਈ ਅਠਾਈ ਹਜ਼ਾਰ ਦਿੰਦੇ ਆ।
ਬਿਲਕੁਲ। ਬੰਗੜ ਸਾਹਿਬ, ਇਹ ਕਿੰਨੇ ਦਾ ਦੇ ਦੂੰਗੇ ਆਪਾਂ?
ਇਹ ਹੁਣ ਜੇ ਅੱਠਾਂ ਕੁਰਸੀਆਂ ਵਾਲਾ ਲੈਣਾ ਆ, ਇਹ ਆਪਾਂ ਪੈ ਜਾਣਾ ਪੂਰਾ ਸੈੱਟ ਪੂਰਾ ਤਿਆਰ ਕਰਕੇ, ਜਿੱਦਾਂ ਗੱਦੀ ਗੁੱਦੀ ਕੱਪੜਾ ਵੀ ਚਾੜ ਕੇ ਦਿਆਂਗੇ, ਇਹ ਕੋਈ ਸਾਢੇ ਕੁ ਚੌਦਾਂ ਕੁ ਪੰਦਰਾਂ ਦੇ ਵਿੱਚ ਵਿੱਚ ਪੈ ਜਾਣਾ।
ਠੀਕ ਹੈ ਜੀ, ਸਾਢੇ ਚੌਦਾਂ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ, ਠੀਕ ਆ।
ਸਾਢੇ ਚੌਦਾਂ ਤੱਕ ਲੈ ਕੇ ਤੁਰੋ ਜੀ, ਹਾਂਜੀ ਦੇ ਦਾਂਗੇ। ਬਾਕੀ ਆਏ ਤੇ ਮਾਣ ਹੋ ਜਾਏਗਾ ਥੋੜ੍ਹਾ ਬਹੁਤਾ।
ਬਿਲਕੁਲ ਜੀ, ਜੇ ਤੁਸੀਂ ਆਉਂਗੇ, ਗੱਲਬਾਤ ਕਰੋਗੇ ਤੇ ਜ਼ਰੂਰ ਜਾਣੀ ਕਿ ਕੋਈ ਨਾ ਕੋਈ ਚੀਜ਼ ਤੁਸੀਂ ਲੈ ਕੇ ਜਾਓਗੇ, ਕੋਈ ਵੀ ਚੀਜ਼ ਛੱਡਣ ਵਾਲੀ ਨਹੀਂ ਗੀ। ਵੀ ਜੇ ਘਰੋਂ ਤੁਸੀਂ ਬੈੱਡ ਲੈਣ ਆਉਂਗੇ ਨਾ ਮੰਨ ਲਓ, ਤੇ ਨਾਲ ਉਹਦੇ ਹੋਰ ਵੀ ਕੋਈ ਨਾ ਕੋਈ ਚੀਜ਼ ਪਸੰਦ ਆ ਜਾਣੀ ਹੈ ਤੁਹਾਨੂੰ, ਪੱਕਾ ਗਾਰੰਟੀ ਆ।
ਐਡਾ ਪਸੰਦ ਆ
ਆਹ ਦੇਖ ਮੱਲ, ਓਏ ਆ ਇੱਥੇ ਬਿਠਾ ਕੇ ਦੇਖ ਮੈਨੂੰ ਕਿੱਦਾਂ ਦਾ ਲੱਗਦਾ ਵਾ, ਦੇਖ ਤਾਂ ਹੈ ਮੱਲਾ, ਤਾਂ ਬਹੁਤ ਵਧੀਆ ਵਾ।
ਬੈਠੋ ਜੀ, ਬੈਠੋ ਮਹਾਰਾਜ, ਬਹਿ ਕੇ ਵੀ ਦੇਖੋ ਤੁਹਾਨੂੰ ਕਿੱਦਾਂ ਲੱਗਦਾ ਭੱਟੀ ਸਾਹਿਬ। ਓਕੇ ਆ ਲਾ।
ਤੇ ਆਹ ਦੇਖ ਨਾਲ
ਇਹ ਇਸ ਤਰ੍ਹਾਂ ਸੈੱਟ ਪੂਰਾ, ਇਹ ਵੀ ਨਾਲ ਹੀ ਜੀ ਸੈੱਟ ਪੂਰਾ ਹੀ ਜਾਣੀ ਕਿ
ਆਹ ਵੀ ਦਿਖਾ ਮੱਲਾ, ਆਹ ਦੇਖ, ਇਹ ਕਿੰਨੇ ਆ?
ਇਹ ਬਣ ਜਾਂਦਾ ਜੀ ਤੁਹਾਡਾ ਆਪਣਾ ਤਿੰਨ ਤੇ ਦੋ ਪੰਜ, ਦੋ ਸੱਤ ਤੇ ਦੋ ਨੌ, ਨੌ ਸੀਟਰ ਬਣ ਜਾਂਦਾ। ਉੱਦਾਂ ਇਹਨੂੰ ਗਿਆਰਾਂ ਕਹਿੰਦੇ, ਨੌ ਨਾਲ ਟੇਬਲ ਉਹਦਾ ਅਲੱਗ ਹੁੰਦਾ, ਵੈਸੇ ਆਪਾਂ ਟੇਬਲ ਵਿੱਚ ਦੇ ਦਾਂਗੇ, ਕੋਈ ਗੱਲ ਨਹੀਂ।
ਨੌ ਸੀਟਰ ਤੇ ਨਾਲ ਟੇਬਲ। ਅੱਛਾ,
ਜੇ ਟੇਬਲ ਉਹਦਾ ਵੈਸੇ ਅਲੱਗ ਦੇਈਦਾ, ਇਹ ਵਿੱਚ ਕਰ ਦਾਂਗੇ, ਸੈੱਟ ਪੂਰਾ ਹੀ ਦੇ ਦਾਂਗੇ।
ਠੀਕ ਆ, ਠੀਕ।
ਸੈੱਟ ਹੈ ਵੀ ਸੈੱਟ ਇੱਦਾਂ ਪੂਰਾ ਕੰਪਲੀਟ ਬਣਦਾ ਆ।
ਨਹੀਂ ਨਹੀਂ ਵਧੀਆ, ਆ ਤਾਂ ਖਾਲੀ ਕਮਰਾ ਚਾਹੀਦਾ ਇਹਨੂੰ, ਵਧੀਆ ਜਿਹਾ ਡਰਾਇੰਗ ਰੂਮ ਹੋਵੇ ਕੋਈ ਸੋਹਣਾ ਜਿਹਾ, ਤੇ ਉਹਦੇ ਵਿੱਚ ਟਿਕਾਇਆ ਜਾਵੇ, ਹਨਾ, ਤੇ ਆਰਾਮ ਨਾਲ।
ਇਹ ਸੈਟਿੰਗ ਦੀ ਪੂਰੀ ਇਹਦੀ ਲੋਕੇਸ਼ਨ ਵੱਡਾ। ਹਾਂਜੀ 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 ਹਾਂਜੀ। ਬਾਕੀ ਇਹਨੂੰ ਮਾੜਾ ਜਿਹਾ ਵਾਸ਼ ਕਰਨ ਵਾਲਾ ਆ, ਇਹਨੂੰ ਡਰਾਈ ਕਲੀਨ ਹੋ ਜਾਵੇ ਤੇ ਇਹਦੀ ਹੋਰ ਇਹਦੀ ਕੁਆਲਿਟੀ ਹੋ ਜਾਣੀ ਹੈ।
ਬਿਲਕੁਲ
ਸਿਰਫ ਜਿੱਦਾਂ ਚੱਕਿਆ ਇੱਦਾਂ ਹੀ ਆ, ਇੱਦਾਂ ਹੀ ਚੱਕਿਆ ਆ ਇਹਨੂੰ।
ਬਿਲਕੁਲ ਬਿਲਕੁਲ। ਮੰਗਲ ਸਾਹਿਬ, ਇੱਥੇ ਬਹਿ ਕੇ ਆਰਾਮ ਨਾਲ ਬਹਿ ਕੇ ਕੋਈ ਨਾ ਹਾਲੀਵੁੱਡ ਦੀ ਫਿਲਮ ਦੇਖੀ ਜਾਵੇ ਤੇ ਹੈ ਤੇ ਫੀਲਿੰਗ ਇਦਾਂ ਦੀ ਆਉਣੀ ਜਿੱਦਾਂ ਸਰਵ 'ਚ ਬੈਠੇ ਹੁੰਦੇ ਆ, ਹਨਾ ਜੀ।
ਬੈਠੋ ਜੀ, ਬੈਠੀ ਆ। ਹਾਂਜੀ, ਮੂਹਰੇ ਐਲ ਸੀ ਡੀ ਲੱਗੀ ਹੋਵੇ।
ਤੇ ਇਹ ਇਹਦਾ ਕੀ ਲਾਇਆ ਵਾ ਫਿਰ?
ਇਹ ਪੂਰਾ ਸੈੱਟ ਲਾਉਂਗੇ ਤਾਂ ਆਪਾਂ ਜੀ, ਜੇ ਉੱਦਾਂ ਲਾਉਂਦੇ ਤਾਂ ਬਥੇਰੇ ਮਹਿੰਗੇ ਮਹਿੰਗੇ, ਕੋਈ ਸੱਤਰ ਹਜ਼ਾਰ ਮੰਗਦਾ, ਕੋਈ ਅੱਸੀ ਹਜ਼ਾਰ ਮੰਗਦਾ, ਪੰਜਾਹ ਹਜ਼ਾਰ ਮੰਗਦਾ। ਇਹ ਆਪਾਂ ਜਾਣੀ ਟੋਟਲ ਬਾਈ ਕੇ ਤੇਈ ਹਜ਼ਾਰ ਚ ਤਾਂ ਦੇ ਦਾਂਗੇ ਸਾਰਾ ਸਾਰਾ ਸੈੱਟ।
ਬਿਲਕੁਲ, ਬਾਈ ਤੇਈ ਹਜ਼ਾਰ ਦੇ ਵਿੱਚ ਆਹ ਮੰਨ ਲਓ ਵਧੀਆ ਸੋਫਾ ਮਿਲ ਜੂਗਾ ਤੁਹਾਨੂੰ, ਹਨਾ ਜੀ।
ਹਾਂਜੀ ਹਾਂਜੀ, ਵਿੱਚ ਟੇਬਲ ਵੀ ਹੈ।
ਤੇ ਹੁਣ ਆਪਾਂ ਬੰਗੜ ਸਾਹਿਬ ਉਧਰ ਦੀ ਆਈਏ, ਆਹ ਟੇਬਲ ਵਿੱਚ, ਠੀਕ ਆ, ਜੇ ਟੇਬਲ ਨਹੀਂ ਲਿਜਾਣਾ ਤੇ ਹੋਰ ਜਾਣੀ ਕਿ ਘੱਟ ਵੱਧ ਹੋ ਜਾਊਗਾ ਕੁਛ ਨਾ ਕੁਛ ਉਹਦਾ, ਠੀਕ ਆ ਜੀ।
ਆ ਜਾਓ ਜੀ, ਆ ਜਾਓ। ਫਿਰ ਉਹਦਾ ਲੈਸ, ਉਹਦਾ ਕੁਝ ਲੈਸ ਹੋ ਜਾਏਗਾ। ਹਾਂਜੀ,
ਤੇ ਬੰਗੜ ਸਾਹਿਬ ਇੱਧਰ ਮਾਰੀਏ ਨਜ਼ਰ ਮਾੜੀ ਜੀ, ਆਹ ਮੈਨੂੰ ਲੱਗਦੇ ਆ ਵੀ ਸੱਤ ਤੇ ਚਾਰ, ਤਿੰਨ ਤੇ ਚਾਰ, ਸੱਤ, ਇਹ ਸੱਤ ਸੀਟਰ ਆ।
ਆ ਜਾਓ ਜੀ। ਇਹ ਸੈਵਨ ਸੀਟ, ਇਹ ਸੈਵਨ ਸੀਟਰ ਹੀ ਸਰ, ਇਹ ਸੈਵਨ ਸੀਟਰ ਵਾ, ਆਹ ਫਾਈਵ ਸੀਟਰ ਵਾ, ਇੱਕ ਉਹ
ਇਹ ਸੋਫਿਆਂ ਨਾਲੋਂ ਅਲੱਗ ਵਾ ਨਾ ਥੋੜ੍ਹੀਆਂ ਜਿਹੀਆਂ ਬਾਹਾਂ ਇਹਦੀਆਂ ਉੱਪਰੋਂ,
ਇਹ ਜਿੱਦਾਂ ਅੱਜ ਕੱਲ੍ਹ ਜਿੱਦਾਂ ਹੁਣ ਜੀ ਚੱਲਦੇ ਆ, ਇਹਦੇ ਤੇ ਗਲਾਸ ਰੱਖ ਹੋਣੇ ਇੱਥੇ, ਇਹ 'ਚ ਗਲਾਸ ਹੋਣੇ ਆ, ਬਲੈਕ ਕਲਰ ਦਾ ਗਲਾਸ ਹੋਣਾ।
ਇਹ ਤੇ ਸ਼ੀਸ਼ਾ ਲੱਗੂ ਇਹਦੇ ਉੱਤੇ। ਠੀਕ ਆ, ਠੀਕ ਆ, ਠੀਕ ਆ।
ਗਲਾਸ ਰੱਖ ਲਓ, ਕਈ ਅੱਜ ਕੱਲ੍ਹ ਘਾਹ ਜਿਹਾ ਬਣਾਇਆ ਜਿਹਦੇ ਅੱਜ ਕੱਲ੍ਹ ਰੈਡੀਮੇਡ, ਉਹ ਲਾ ਸਕਦੇ ਆ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਵੈਸੇ ਗਲਾਸ ਸੋਹਣਾ ਲੱਗਣਾ ਬਲੈਕ ਕਲਰ ਦਾ।
ਉਹ ਆਹ ਟੇਬਲ ਦਿਖਾ ਕਿੰਨਾ ਵਧੀਆ ਦੇ,
ਆਹ ਟੇਬਲ ਦੇਖੋ ਜੀ, ਵੀ ਟੇਬਲ ਵੀ ਬਹੁਤ ਸੋਹਣਾ।
ਮਤਲਬ ਥੱਲੇ ਬਹਿ ਕੇ ਮਾਰਨਾ।
ਬਈ ਦੇਖੋ ਆਉਂਦੀ, ਇਹਦੇ ਵਿੱਚ ਉਹ ਗਲਾਸ ਰੱਖਣਾ ਆ, ਉਹਦੇ ਵਿੱਚ ਵੀ ਉਹ ਥੱਲੇ ਰੱਖ ਹੋਣਾ।
ਇਹਦੇ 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 ਵਿੱਚ ਗਲਾਸ ਹੈ ਨਾ ਇਹਦੇ।
ਹਾਂਜੀ ਹਾਂਜੀ,
ਹੂੰ ਤੇ ਬੰਗੜ ਸਾਹਿਬ, ਆਹ ਵਾਲਾ ਜਿਹੜਾ ਪਿਆ,
ਹਾਂਜੀ, ਇਹ ਸੋਫਾ ਜੀ ਆਪਾਂ ਦੇ ਦਿਆਂਗੇ ਤੁਹਾਨੂੰ, ਇਹ ਜਿੱਦਾਂ ਚੱਲਦਾ ਚਾਰ ਹਜ਼ਾਰ ਦੀ ਰੇਂਜ 'ਚ ਆ।
ਇੱਧਰ ਆ ਮਤਲਬ ਉਧਰ ਆਣ ਕੇ ਬਣਾਉਣਾ ਆਹ ਵਾਲਾ ਜਿਹੜਾ।
ਹਾਂਜੀ ਹਾਂਜੀ, ਇਹ ਚਾਰ ਹਜ਼ਾਰ ਦਾ ਜੀ, ਬਾਕੀ ਆਓਗੇ ਥੋੜਾ ਬਹੁਤਾ ਹੋਰ ਵੀ ਮਾਣ ਹੋ ਜਾਏਗਾ। ਹਾਂਜੀ,
ਅੱਛਾ, ਮਤਲਬ ਚਾਰ ਹਜ਼ਾਰ ਦਾ ਸੋਫਾ, ਵਧੀਆ ਕੰਡੀਸ਼ਨ, ਸਪਰਿੰਗ ਸਪਰੁੰਗ ਠੀਕ ਆ, ਗੱਦੀਆਂ ਗੁੱਦੀਆਂ ਸਭ ਕੁਝ ਠੀਕ ਆ, ਹਨਾ।
ਬਾਕੀ ਮਾੜੀ ਮੋਟੀ ਜਿੱਦਾਂ ਇਹਦੀ ਹੁੰਦੀ ਆ,
ਤੇ ਇੱਕ ਉਹ ਰਹਿ ਗਿਆ ਕਾਰਨਰ ਵਾਲਾ, ਹਨਾ।
ਉਹ ਉਹ ਕਾਰਨਰ ਸੈੱਟ ਆ।
ਜੇ ਮੱਲਾ ਕਿਸੇ ਨੇ ਨਾ ਕੋਣੇ ਕਾਣੇ ਦੇ ਵਿੱਚ ਵੀ ਰੱਖਣਾ ਹੋਵੇ, ਖੂੰਜੇ ਖਾਂਜੇ ਸੈੱਟ ਨਹੀਂ ਨਾ ਹੁੰਦੇ ਕਈ ਵਾਰੀ ਸੋਫਿਆਂ ਸਾਫਿਆਂ ਦੇ ਨਾਲ ਵੀ, ਜੇ ਕਿਸੇ ਨੇ ਜੇ ਕਿਸੇ ਨੇ ਕਾਰਨਰ ਦਾ ਕਰਨਾ ਹੋਵੇ, ਕਾਰਨਰ ਵਾਲਾ ਵਾ, ਆਹ ਵਾਲਾ ਬਿਸਕੁਟੀ ਸ਼ੇਡ ਜਿਹਾ ਜਿਹੜਾ,
ਹਾਂ, ਕਾਰਨਰ ਸੈੱਟ ਆ ਉਹ ਉਹ ਵਿਦ ਟੇਬਲ ਆ। ਹਾਂਜੀ ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਦੇ ਨਾਲ ਆਹ ਹੋ ਗਿਆ ਸੈੱਟ ਪੂਰਾ ਕਾਰਨਰ, ਨਾਲ ਇੱਕ ਆਹ ਤੁਹਾਨੂੰ ਟਫੀ ਵੱਖਰੀ ਇਹ ਵੀ ਨਾਲ ਹੀ ਮਿਲੂਗੀ ਸੈੱਟ, ਜਿੱਦਾਂ ਇਹ ਵੱਖਰੀ ਕਈ ਸੈੱਟ ਲਾ ਨਾਲ ਵਿਦ ਟੇਬਲ ਵਿਦ ਗਲਾਸ, ਇਹ ਚ ਗਲਾਸ ਹੈ, ਉਹ ਕਾਰਨਰ ਦੇ ਵਿੱਚ ਹੀ ਆ, ਉਹ ਤਾਂ ਪੂਰਾ ਸੈੱਟ ਹੀ ਆ।
ਬਿਲਕੁਲ ਜੀ ਵੱਖਰੀ ਹੈ, ਹਾਂ ਬਿਲਕੁਲ। ਇਹਦੇ ਉੱਪਰ ਗਲਾਸ ਤੇ ਉਹ ਕਾਰਨਰ ਵਿੱਚ, ਕਾਰਨਰ ਵਿੱਚ, ਹਨਾ। ਹਾਂ, ਤੇ ਇਹ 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 ਕਿੰਨੇ ਦਾ ਲਾਉਂਗੇ?
ਇਹ ਉੱਦਾਂ ਲੈਣ ਜਾਓ ਨਵਾਂ ਘੱਟ ਤੋਂ ਘੱਟ ਚੌਵੀ ਹਜ਼ਾਰ ਬਾਈ ਚੌਵੀ ਤੋਂ ਘੱਟ ਨਹੀਂ ਦਿੰਦੇ ਇਹ ਦੁਕਾਨਾਂ ਵਾਲੇ। ਆਪਾਂ ਦਿਆਂਗੇ ਇਹੋ ਸਾਰਾ ਪੰਦਰਾਂ ਦਾ ਸੈੱਟ ਪੂਰਾ ਹੀ।
ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਦੇ ਦਾਂਗੇ, ਹਨਾ।
ਹਾਂਜੀ, ਵਿੱਚੇ ਟੇਬਲ ਵਿੱਚ ਸਾਰਾ
ਮਤਲਬ ਬਹੁਤ ਸੋਹਣੀ ਜਾਣੀ ਕਿ ਘਰ ਦੇ ਵਿੱਚ।
ਬਿਲਕੁਲ ਨਵਾਂ ਹੀ ਦੁਕਾਨ ਤੋਂ ਹੀ ਚੱਕਿਆ ਆ। ਇਹ 'ਚ ਕੋਈ ਕੋਈ ਇਹ ਨਹੀਂ ਘਰੇ ਯੂਜ਼ ਹੋਇਆ ਆ, ਬਿਲਕੁਲ ਨਿਊ ਆ।
ਅੱਛਾ,
ਹਾਂਜੀ, ਇਹ ਨਵਾਂ ਹੀ ਕਿਸੇ ਦੁਕਾਨ ਤੋਂ ਹੀ ਚੱਕਿਆ। ਜਿੱਦਾਂ ਕਈ ਵਾਰ ਦੁਕਾਨਦਾਰ ਵੀ ਕੋਈ ਉਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ, ਕੋਈ ਦੇ ਦਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂ, ਹਨਾ।
ਹਾਂਜੀ,
ਵੀ ਜਾਣੀ ਕਿ ਬਿਲਕੁਲ ਠੀਕ ਠਾਕ ਆ, ਮਾੜਾ ਮੋਟਾ ਘੱਟਾ ਮਿੱਟੀ ਪਿਆ ਵਾ, ਹਨਾ, ਤੇ ਉਹਨੂੰ ਸਾਫ਼ ਸੂਫ ਕਰਕੇ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਹੋ ਬੰਗੜ ਸਾਹਿਬ ਵੀ ਜਾਣੀ ਕਿ ਆਹ ਹੈਗਾ ਆਪਣਾ ਚਿਮਨੀ ਜਿਹੜੀ ਕਿਚਨ 'ਚ ਲਾਈ ਦੀ, ਬਿਲਕੁਲ ਚਾਲੂ ਹੈ, ਚੱਲਦੀ ਹੈ, ਠੀਕ ਆ, ਠੀਕ ਆ, ਵਧੀਆ,
ਉਹ ਬਸ ਡਸਟ ਉਹ ਤਾਂ ਘੱਟਾ ਪੈ ਜਾਂਦਾ ਝੜ। ਹਾਂਜੀ, ਜਗਦੇ। ਹਾਂਜੀ, ਚਿਮਨੀ ਜਿਹਨੂੰ ਆਪਾਂ ਕਿਚਨ 'ਚ ਜਿਹਨੂੰ ਆਪਾਂ ਐਗਜ਼ੌਸਟ ਫੈਨ ਕਹਿੰਦੇ ਆ। ਹਾਂਜੀ, ਚੱਲਦੀ ਚੱਲਦੀ ਇਹ ਲਾਈਟ ਲੂਟ ਜਗਦੀ ਥੱਲੇ ਇਹਦੇ ਆ ਬਲੋਰ ਇਧਰੋਂ ਮਾਰਨ ਵਾਲੇ ਇਹਨੇ ਇਧਰੋਂ ਇਹਦੇ ਵਿੱਚ ਆ ਲੱਗੇ ਆ।
ਬਿਲਕੁਲ। ਅੱਛਾ, ਆ ਇਧਰੋਂ ਬਲੋਰ ਹੋਏਗਾ ਹੈਗਾ ਵਾ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਹੁੰਦਾ ਟੱਚ ਵਾਲਾ ਆ, ਟੱਚ ਕਰਨਾ ਇਹਨੂੰ, ਇਹਦੇ ਵਿੱਚ ਲੱਗੇ ਆ ਉਹ ਟੱਚ ਤੇ ਲਾਈਟ ਜਗਣੀ ਆ, ਟੱਚ ਦੇ ਉੱਤੇ ਇਹਦਾ ਐਡਜਸਟਮੈਂਟ ਵੱਧ ਜਾਣੀ ਘੱਟ ਜਾਣੀ, ਜਿੱਦਾਂ ਆਪਾਂ ਪੱਖੇ ਦੀ ਐਡਜਸਟਮੈਂਟ ਵਧਾ ਦਿੰਦੇ ਘਟਾ ਦਿੰਦੇ ਉੱਦਾਂ ਪੂਰਾ ਹੁਣ ਲਾਈਟ।
ਟੱਚਿੰਗ ਵਾਲੇ ਹੈਗੇ, ਬਿਲਕੁਲ ਬਿਲਕੁਲ ਬਿਲਕੁਲ। ਵੀ ਜਾਣੀ ਕਿ ਪੂਰੀ ਕਿਚਨ ਦਾ ਧੂੰਆਂ, ਪਰੌਂਠੇ ਪਰੌਂਠੇ ਬਣਾਉਣੇ, ਸਬਜ਼ੀ ਦਾ ਸਾਰਾ ਕੁਝ ਬਾਹਰ, ਕਿਚਨ ਜਿਹੜਾ ਸਾਰਾ ਕੁਝ ਬਾਹਰ ਨਿਕਲ ਜੂਗਾ ਐਨ, ਹਨਾ।
ਹਾਂ, ਮੈਂ ਬਾਹਰ ਮੈਂ ਕਿਹਾ ਕਿਚਨ 'ਚ ਕਿਚਨ 'ਚ ਨਹੀਂ ਰਹੂਗਾ ਜੀ ਮਤਲਬ।
ਤੇ ਬੰਗੜ ਸਾਹਿਬ, ਹੋਰ ਕੀ ਰੱਖਿਆ ਵਾ ਆਪਾਂ?
ਹੋਰ ਫਿਲਹਾਲ ਤਾਂ ਸਮਾਨ ਜਿੱਦਾਂ ਤੁਹਾਨੂੰ ਦੱਸਿਆ ਜੋ ਨਹੀਂ ਉੱਦਾਂ ਮੇਰੇ ਕੋਲ ਕੁਛ ਘਰੇ ਵੀ ਪਿਆ ਆ, ਜਿੱਦਾਂ ਹੁਣ ਇੱਥੇ ਕਿ ਨਹੀਂ ਰੱਖਿਆ ਜਾਂਦਾ, ਘਰੇ ਵੀ ਥੋੜ੍ਹਾ ਬਹੁਤ ਸੋਫਾ ਵਗੈਰਾ ਹਾਂਜੀ ਰੱਖਿਆ ਆ।
ਇੰਨਾ ਹੀ ਜਾਂ ਤਕਰੀਬਨ, ਹਨਾ ਵੀ। ਠੀਕ ਆ ਜੀ, ਆ ਛੱਤ ਦੇ ਉੱਪਰ ਹੈਗਾ ਮੈਂ ਦੇਖਿਆ, ਹਾਂ। ਅੱਛਾ ਬੰਗੜ ਸਾਹਿਬ, ਹੁਣ ਤੁਸੀਂ ਸਾਰਿਆਂ ਦੇ ਰੇਟ ਵੀ ਦੱਸਤੇ, ਆਪਾਂ ਚੀਜ਼ਾਂ ਵੀ ਖੋਲ ਖੋਲ ਕੇ ਦਿਖਾਤੀਆਂ ਸਾਰਿਆਂ ਨੂੰ।
ਹਾਂਜੀ ਹਾਂਜੀ
ਹੁਣ ਮੈਨੂੰ ਇਹ ਦੱਸੋ ਵੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਹਨਾ, ਉਹਨੂੰ ਕੀ ਡਿਸਕਾਊਂਟ ਦਊਂਗੇ?
ਹਾਂਜੀ, ਉਹਨੂੰ ਡਿਸਕਾਊਂਟ ਦੇਖੋ ਜੀ ਭੱਟੀ ਸਾਹਿਬ, ਮੈਂ ਕਲੀਅਰ ਗੱਲ ਦੱਸਦਾ, ਵੈਸੇ ਤਾਂ ਆਪਣਾ ਕੋਈ ਜ਼ਿਆਦਾ ਨਵੇਂ ਦਾ ਤਾਂ ਕੰਮ ਹੈ ਨਹੀਂ ਜਿਹੜਾ ਵੀ ਐਵੇਂ ਆਪਾਂ ਕਹੀਏ ਜੀ ਤੁਹਾਨੂੰ ਮੈਂ ਆਹ ਦਿਆਂਗਾ ਤਾਂ ਤੁਹਾਨੂੰ ਆਹ ਦਿਆਂਗਾ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਨੂੰ ਹੁੰਦਾ ਸਿਰਫ ਪੰਜ ਸੱਤ ਸੌ ਹਜ਼ਾਰ ਮਿਲ ਜਵੇ, ਵਿੱਚੋਂ ਮਾਰਜਨ ਥੋੜ੍ਹਾ ਹੁੰਦਾ, ਉਹਦੇ ਹਿਸਾਬ ਨਾਲ ਆਪਾਂ ਰੱਖਿਆ। ਬਾਕੀ ਇੰਨਾ ਵੀ ਫੇਰ ਵੀ ਜੇ ਤੁਹਾਡੇ ਵੀਡੀਓ ਦੇਖ ਕੇ ਕੋਈ ਕਸਟਮਰ ਆਏਗਾ, ਉਹਨੂੰ ਆਪਾਂ ਪੰਜ ਪਰਸੈਂਟ ਲੋਸ ਕਰ ਦਿਆਂਗੇ, ਲੋਸ ਕਰ ਦਿਆਂਗੇ, ਤੁਹਾਡਾ ਮਾਨ ਕਰਾਂਗੇ ਕਰਾਂਗੇ ਜਿੰਨਾ ਵੀ ਹੋ ਕਰ ਦਾਂਗੇ।
ਪੰਜ ਸੱਤ ਪਰਸੈਂਟ ਮੰਨ ਲਓ, ਜਾਣੀ ਕਿ ਬਈ ਜਾਣੀ ਕਿ ਮਾਣ ਤਾਣ ਪੂਰਾ ਹੋਊਗਾ, ਪੂਰੀ ਤਰ੍ਹਾਂ ਹੋਊਗਾ, ਜਿੰਨਾ ਹੋ ਸਕਿਆ ਪੂਰਾ ਜਾਣੀ ਕਿ ਆਉਣ ਦਾ ਮੁੱਲ ਪਊਗਾ ਅਗਲੇ ਦਾ।
ਬਾਕੀ ਬਾਕੀ ਤੁਹਾਡਾ ਜੇ ਨਾਂ ਲੈ ਕੇ ਆਉਣਗੇ ਭੱਟੀ ਸਾਹਿਬ ਦਾ ਤਾਂ ਹੋਰ ਮੈਂ ਜਿੰਨਾ ਵੀ ਹੋਊਗਾ ਤੁਹਾਡੇ ਵੱਲੋਂ ਲੋਸ ਕਰ ਦੂੰ। ਬਸ ਹੋਰ ਦੱਸੋ ਕੋਈ ਮਹਾਰਾਜ।
ਧੰਨਵਾਦ, ਧੰਨਵਾਦ।
ਕੁਛ ਜਿਹੜਾ ਜ਼ਿਆਦਾ ਫਿਰ ਪੁਰਾਣਾ ਆ, ਜਿੱਦਾਂ ਕੋਈ ਉਹਨੂੰ ਰਿਪੇਅਰ ਕਰਨਾ ਵਾ ਦੁਕਾਨ ਦੁਕਾਨਾਂ 'ਚ
ਆਹ ਬਾਹਰਲੇ ਬੰਨੇ ਦੁਕਾਨਾਂ ਜਿਹੜੀਆਂ ਰਿਪੇਅਰ ਵਾਲਾ ਸਮਾਨ ਉਧਰ ਰੱਖਿਆ, ਤੇ ਇਹਦੇ ਨਾਲ ਫਿਰ ਕੱਪੜੇ ਦਾ ਕੰਮ ਕਰਦੇ।
ਉੱਧਰ ਪਿਆ ਆ। ਕੱਪੜੇ ਦਾ ਤਾਂ ਫੇਰ ਆਪਾਂ ਲਾਈਦਾ ਆ ਆਪਣਾ ਮਾੜਾ, ਜਿੱਦਾਂ ਉਹਦਾ ਪੁਰਾਣਾ ਹੈਗਾ ਕੰਮ ਜਿਹੜਾ ਕੱਪੜੇ ਦਾ, ਉਹ ਤਾਂ ਕਰਦੇ ਕਰਦੇ ਕੱਪੜੇ ਦਾ
ਚਲੋ ਵਧੀਆ, ਬਹੁਤ ਵਧੀਆ ਹਨਾ। ਮਤਲਬ ਪਿੰਡ ਦੇ ਵਿੱਚ ਨਾ ਘਰੇ ਉਧਰ ਕੱਪੜੇ ਦੀ ਦੁਕਾਨ ਹੈ ਮੰਗੜ ਸਾਹਿਬ ਉਹਨਾਂ ਦੀ ਹਨਾ, ਤੇ ਉਹ ਤਕਰੀਬਨ ਉਹ ਤਕਰੀਬਨ ਇਹਨਾਂ ਦੇ ਘਰੋਂ ਉਹ ਵੇਖ ਲੈਂਦੇ ਆ, ਤੇ ਭਾਈ ਸਾਹਿਬ ਆਪ
ਮਾੜੀ ਮੋਟੀ ਹੈਗੀ ਹੈ, ਜਾਣੀ ਕਿ ਜਿੱਦਾਂ ਪਿੰਡ ਦਾ ਗਾ ਵਾ। ਮੈਡਮ ਜੀ ਬਣਾ ਦੇ ਭਰਾਵਾ ਮਰਜੀ।
ਮੋਟਰਸਾਈਕਲ ਤੇ ਮੋਟਰਸਾਈਕਲ ਤੇ ਜਾਂਦੇ ਆ। ਹਾਂ,
ਇਹ ਹੈ ਜੀ ਸਾਡੇ ਮਿਸਿਜ ਵਾ, ਇਹਨਾਂ ਦਾ ਵੀ ਬਹੁਤ ਸਹਿਯੋਗ ਵਾ, ਇਹ ਵੀ ਨਾਲ ਆਪਣਾ ਸਾਰਾ ਚਲੋ ਚੱਲਦਾ ਹੈ।
ਇਹਨਾਂ ਦੇ ਨਾਲ ਹੀ ਆ, ਇਹਨਾਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਜੀ।
ਸਾਨੂੰ ਵੀ ਇਹਨਾਂ ਇਹਨਾਂ ਨੂੰ ਮੇਰਾ ਆਸਰਾ, ਮੈਨੂੰ ਇਹਦਾ ਆਸਰਾ।
ਹਾਂ ਬਿਲਕੁਲ। ਘਰੇ ਜਿਹੜਾ ਕੱਪੜੇ ਦਾ ਦੁਕਾਨ ਆ ਉਹ ਬੀਬੀ ਰਾਣੀ ਵੇਖਦੇ ਆ, ਤੇ ਜਿਹੜਾ ਫੇਰਾ ਲਾਉਣ ਜਾਂਦੇ ਆ ਉਹ ਹੈਗੇ ਆ ਬੰਗੜ ਸਾਹਿਬ ਆਪਣੇ। ਤੇ ਮੈਂ ਹੁਣ ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਕਿਸੇ ਨੂੰ ਵੀ ਕੱਪੜੇ ਦੀ ਲੋੜ ਹੋਵੇ ਤੇ ਜਾਂ ਇਹ ਸਮਾਨ ਦੀ ਲੋੜ ਹੋਵੇ, ਕੋਈ ਵੀ ਫਰਿੱਜ, ਏਸੀ ਜਾਂ ਆ ਫਰਨੀਚਰ ਦੀ ਕਿਸੇ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਤੇ ਇੱਕ ਵਾਰੀ ਨਾ ਜ਼ਰੂਰ ਕੰਟੈਕਟ ਕਰਿਓ।
ਜਿੱਦਾਂ ਵੀ ਕੋਈ ਵੀ ਅਲਮੀਰਾ ਵਗੈਰਾ ਆ ਜਾਵੇ, ਜੋ ਵੀ ਆ ਜਾਵੇ ਲੈ ਵੀ ਜਾਂਦਾ।
ਲੈਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਮਿਲਿਓ, ਵੀ ਲੈਣਾ ਨਹੀਂ ਲੈਣਾ ਉਹ ਤੁਹਾਡੀ ਆਪਣੀ ਇੱਛਾ ਵਾ ਹਨਾ, ਪਰ ਇੱਕ ਵਾਰੀ ਮਿਲਿਓ ਜ਼ਰੂਰ, ਮਿਲ ਕੇ ਆ ਵੇਖਿਓ ਸਹੀ ਸਮਾਨ ਪਸੰਦ ਜ਼ਰੂਰ ਆਊਗਾ।
ਨੰਬਰ ਬੋਲੋ।
ਤੇ ਸਕਰੀਨ ਤੇ ਨੰਬਰ ਭਾਈ ਦਾ ਚੱਲ ਰਿਹਾ ਵਾ, ਤੇ ਜ਼ਰੂਰ ਇੱਕ ਵਾਰੀ ਕੰਟੈਕਟ ਕਰਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਲਈ ਸਮਾਂ ਕੱਢਿਆ।
ਤੁਹਾਡਾ ਬਹੁਤ ਬਹੁਤ ਤੁਹਾਡਾ ਮਹਾਰਾਜ ਭੱਟੀ ਸਾਹਿਬ।
ਬਾਕੀ ਬਾਬਾ ਮਿਹਰ ਕਰੇ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।
ਬਸ ਧੰਨ ਭਾਗ ਸਾਡੇ ਜਿਹਨਾਂ ਦਰਸ਼ਨ ਕੀਤੇ ਤੁਹਾਡੇ ਭੱਟੀ ਸਾਹਿਬ, ਤੁਸੀਂ ਆਏ ਤੇ ਚਲੋ ਸਾਨੂੰ
ਸਾਡੇ ਮਿਹਰਬਾਨੀ ਬਾਬਾ ਜੀ, ਧੰਨਵਾਦ।
ਠੀਕ ਹੈ।